ਐਡਮਿੰਟਨ 1.5 ਵਜੇ ਦੀ ਪਹੁੰਚੀ ਹੋਈ ਆ ਆਈ ਵਾਸ ਵੇਟਿੰਗ ਫॉर ਯੂ ਗਾਇਸ ਔਰ ਅਗਰ ਮੈਂ ਇੱਥੇ ਜਵਾਬ ਦੇਣ ਲਈ ਆਈ ਆ ਸਿਰਫ ਤੁਹਾਡੇ ਆਈ ਡੋਨਟ ਨੋ ਐਨੀਵਨ ਮੈਨੂੰ ਕਿਸੇ ਬਾਰੇ ਕੋਈ ਨਹੀਂ ਪਤਾ ਜੇ ਮੈਂ ਇੱਥੇ ਖੜੀ ਆ ਮੈਂ ਸਿਰਫ ਆਪਣੀ ਆਡੀਅੰਸ ਦੇ ਕਰਕੇ ਖੜੀ ਆ ਤੁਹਾਡੇ ਕਰਕੇ ਖੜੀ ਆ ਔਰ ਦੂਸਰੀ ਗੱਲ ਵੈਸੇ ਮੈਂ ਜਵਾਬ ਦੇ ਨਹੀਂ ਹੈਗੀ ਜਵਾਬ ਦੇ ਇਹ ਹੈਗੇ ਆ ਐਗਜੈਕਟਲੀ 1.5 ਵਜੇ ਮੈਂ ਐਡਮਿੰਟਨ ਦੇ ਵਿੱਚ ਪਹੁੰਚ ਚੁੱਕੀ ਸੀ ਆਈ ਵਾਸ ਵੇਟਿੰਗ ਫॉर ਹੋਟਲ ਰੂਮ ਮੇਰੇ ਕੋਲ ਕੋਈ ਇਨਫਰਮੇਸ਼ਨ ਨਹੀਂ ਪਹੁੰਚੀ ਦੂਸਰੀ ਗੱਲ ਦੂਸਰੀ ਗੱਲ ਮੇਰੇ ਕੋਲ 9:30 ਵਜੇ ਹੋਟਲ ਦੀ ਲੋਕੇਸ਼ਨ ਪਹੁੰਚੀ ਆ ਮੈਨੂੰ ਲੱਗਦਾ ਕੁੜੀਆਂ ਨੂੰ ਪਤਾ ਹੀ ਹੋਣਾ ਕਿ ਤਿਆਰ ਹੋਣ ਨੂੰ ਕਿੰਨਾ ਸਮਾਂ ਲੱਗਦਾ ਹੈ ਬਾਕੀ ਕੋਈ ਗੱਲ ਨਹੀਂ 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 ਪਲੀਜ਼ ਕੋਟੀ ਵਾਲੇ ਵੇਟ ਕਰ ਰਹੇ ਸੀਗੇ ਮੈਨੂੰ ਕੋਈ ਦੱਸ ਨਹੀਂਿਆ ਇਹਨਾਂ ਦੇ ਰੂਮ ਦੇ ਬਾਹਰ ਬੈਠੇ ਮੇਰੇ ਦੋ ਫਰੈਂਡਸ ਵੇਟ ਕਰ ਰਹੇ ਸੀਗੇ ਸੋ ਇਹਨਾਂ ਦੀ ਤਬੀਅਤ ਨਹੀਂ ਠੀਕ ਸੀ ਮੈਨੂੰ ਨਹੀਂ ਪਤਾ ਨਹੀਂ ਨਹੀਂ ਤਬੀਅਤ ਬਿਲਕੁਲ ਠੀਕ ਹੈ ਮੈਨੂੰ ਨਹੀਂ ਪਤਾ ਨਹੀਂ ਤਬੀਅਤ ਬਿਲਕੁਲ ਠੀਕ ਸੀ ਆਈ ਵਾਸ ਬੈਟ ਟਾਇਰਡ ਦੇਖੋ ਗੱਲ ਸੁਣੋ ਮੇਰੀ ਮੈਂ ਜੇ ਐਸੇ ਤੁਹਾਡੇ ਸਾਰਿਆਂ ਤੇ ਚਾਹੁੰਦੇ ਮੇਰਾ ਇੱਥੇ ਆ ਕੇ ਜਵਾਬ ਦੇਣਾ ਨਹੀਂ ਬਣਦਾ ਇੱਥੇ ਆ ਕੇ ਮੇਰਾ ਜਵਾਬ ਦੇਣਾ ਨਹੀਂ ਬਣਦਾ ਮੈਂ ਮੈਂ ਸਿਰ ਇਹ ਆਪਦੇ ਕੈਲਗਰੀ ਵਾਲੇ ਪ੍ਰੋਮੋਟਰ ਦੀ ਵੇਟ ਕਰ ਰਹੀ ਸੀ ਕਿ ਉਹ ਆਉਣਗੇ ਤੇ ਉਹਨਾਂ ਨਾਲ ਆਵਾਂਗੇ ਦੂਜਾ ਇਹ ਪੇਮੈਂਟ ਲੈਬ ਨਾ ਹੈਲਿਸ ਰਹੀ ਕਿ ਹੋਟਲ ਤੋਂ ਹਾਂਜੀ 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 ਅਸੀਂ ਪੇ ਕਰਤਾ ਸੀਗਾ ਇਹਨਾਂ ਦੇ ਕੋਈ ਫਰੈਂਡ ਆਏ ਹੋਏ ਸੀ ਇੱਥੇ ਬਟ ਇਹ ਆਪਦੇ ਕਿਸੇ ਕੈਲਗਰੀ ਵਾਲੇ ਪ੍ਰੋਮੋਟਰ ਦੀ ਵੇਟ ਕਰ ਰਹੇ ਸੀ ਉਹ ਤਾਂ ਇੱਕ ਦਿਨ ਹੋਗੀ ਮੈਂ ਪਰ ਤੂੰ ਹਾਂ ਕਰਵਾਉਂਦਾ ੜਕੇ ਕਹਿੰਦਾ ਕੁੜਤੀ ਤੇਰੀ ਦੇ ਮੈਨੂੰ ਲਟਕਣ ਪੱਟ ਗਏ ਦੁਜਾ ਲਟਦਾ ਕੋਬਰ